Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਉਸ ਮਹਾਨ ਸੂਰਮੇ ਦੀ, ਜਿਸ ਦਾ ਨਾਮ ਲੈਂਦਿਆਂ ਹੀ ਰੋਮ-ਰੋਮ ਖੜਕ ਜਾਂਦਾ ਹੈ। ਜੀ ਹਾਂ, Baba Deep Singh Ji. ਉਹ ਸਿੰਘ ਜਿਨ੍ਹਾਂ ਨੇ ਆਪਣੇ ਧੜ ਤੋਂ ਵੱਖ ਹੋਣ ਤੋਂ ਬਾਅਦ ਵੀ ਹੱਥ ਵਿੱਚ ਖੜਗ ਫੜ ਕੇ ਜੰਗ ਜਾਰੀ ਰੱਖੀ। ਇਹ ਕਹਾਣੀ ਸਿਰਫ ਇਤਿਹਾਸ ਨਹੀਂ, ਰੂਹ ਕੰਬਾ ਦੇਣ ਵਾਲਾ ਅਸਲੀ ਵਾਕਿਆ ਹੈ। Baba Deep Singh Ji ਦਾ ਜਨਮ 1682 ਵਿੱਚ ਪਿੰਡ ਪੋਹਾ, ਜ਼ਿਲ੍ਹਾ ਸੰਗਰੂਰ, ਪੰਜਾਬ ਵਿੱਚ ਹੋਇਆ ਸੀ। ਬਚਪਨ ਤੋਂ ਹੀ ਉਹ ਗੁਰਬਾਣੀ ਪੜ੍ਹਦੇ ਤੇ ਅਖਾੜਿਆਂ ਵਿੱਚ ਤਲਵਾਰਬਾਜ਼ੀ ਸਿੱਖਦੇ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦਰ 'ਚ ਰਹਿ ਕੇ ਸ਼ਸਤਰ ਵਿੱਦਿਆ ਤੇ ਗੁਰਬਾਣੀ ਦੋਵੇਂ ਚੀਜ਼ਾਂ ਸਿੱਖੀਆਂ। ਬਾਬਾ ਜੀ ਦੀ ਸ਼ਖਸੀਅਤ ਐਸੀ ਸੀ ਕਿ ਉਹ ਸੰਤ ਵੀ ਸਨ, ਸਿਪਾਹੀ ਵੀ। 1757 ਦਾ ਸਮਾਂ ਸੀ। ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕਰਕੇ ਹਰਿਮੰਦਰ ਸਾਹਿਬ ਨੂੰ ਨੁਕਸਾਨ ਪਹੁੰਚਾਇਆ। ਸਰੋਵਰ ਵਿੱਚ ਗੌ ਦਾ ਮਾਸ ਵੀ ਸੁੱਟਿਆ। ਇਹ ਖ਼ਬਰ ਜਦੋਂ Baba Deep Singh Ji ਤੱਕ ਪਹੁੰਚੀ, ਉਹਨਾਂ ਨੇ ਖੜਗ ਚੁੱਕ ਕੇ ਐਲਾਨ ਕੀਤਾ, ਜਦੋਂ ਤੱਕ ਮੇਰਾ ਸਿਰ ਹਰਿਮੰਦਰ ਸਾਹਿਬ ਜੀ ਦੀ ਧਰਤੀ 'ਤੇ ਨਹੀਂ ਡਿੱਗਦਾ, ਮੈਂ ਆਰਾਮ ਨਹੀਂ ਲਵਾਂਗਾ। ਇਹ ਸੁਣ ਕੇ ਹਜ਼ਾਰਾਂ ਸਿੱਖ ਉਹਨਾਂ ਦੇ ਨਾਲ ਜੁੜ ਗਏ। ਜਦੋਂ ਬਾਬਾ ਜੀ 75 ਸਾਲ ਦੇ ਸਨ, ਉਹ 5000 ਸਿੱਖਾਂ ਨਾਲ ਅੰਮ੍ਰਿਤਸਰ ਵੱਲ ਰਵਾਨਾ ਹੋਏ। ਤਲਵਾਰ ਹੱਥ ਵਿੱਚ, ਹੌਸਲਾ ਦਿਲ ਵਿੱਚ ਤੇ ਜ਼ੁਬਾਨ 'ਤੇ ਵਾਹਿਗੁਰੂ ਜੀ ਦਾ ਨਾਮ। ਜੰਗ ਸ਼ੁਰੂ ਹੋਈ, ਦੁਸ਼ਮਣ ਲੱਖਾਂ ਵਿੱਚ ਸਨ, ਪਰ ਬਾਬਾ ਜੀ ਦੇ ਹੱਥਾਂ ਵਿੱਚ ਖੜਗ ਚਮਕਦੀ ਬਿਜਲੀ ਵਰਗੀ ਸੀ। ਹਰ ਵਾਰ ਉਹਨਾਂ ਦੀ ਤਲਵਾਰ ਚੱਲਦੀ, ਦਰਜਨਾਂ ਵੈਰੀ ਢੇਰ ਹੋ ਜਾਂਦੇ। ਜੰਗ ਦੌਰਾਨ ਇੱਕ ਭਾਰੀ ਵਾਰ ਨਾਲ ਬਾਬਾ ਜੀ ਦਾ ਸਿਰ ਧੜ ਤੋਂ ਵੱਖ ਹੋ ਗਿਆ। ਪਰ ਕੀ ਹੋਇਆ? ਕੀ ਜੰਗ ਰੁਕ ਗਈ? ਨਹੀਂ। Baba Deep Singh Ji ਨੇ ਆਪਣਾ ਸਿਰ ਖੱਬੇ ਹੱਥ ਵਿੱਚ ਚੁੱਕ ਲਿਆ ਤੇ ਸੱਜੇ ਹੱਥ ਵਿੱਚ ਤਲਵਾਰ ਚਲਾਉਂਦੇ ਰਹੇ। ਕਲਪਨਾ ਕਰੋ ਜੀ, ਧੜ ਤੋਂ ਬਿਨਾਂ ਵੀ ਉਹ ਹਰ ਕਦਮ ਹਰਿਮੰਦਰ ਸਾਹਿਬ ਵੱਲ ਵਧਦੇ ਰਹੇ। ਆਖਿਰਕਾਰ ਦਰਬਾਰ ਸਾਹਿਬ ਜੀ ਦੇ ਬਾਹਰ, ਜਿੱਥੇ ਅੱਜ ਸ਼ਹੀਦੀਆਂ ਦਾ ਅਸਥਾਨ ਹੈ, ਉੱਥੇ ਬਾਬਾ ਜੀ ਦਾ ਧੜ ਡਿੱਗਿਆ। ਇਹੋ ਜਿਹਾ ਦ੍ਰਿਸ਼ ਦੁਨੀਆ ਦੇ ਇਤਿਹਾਸ 'ਚ ਕਿਸੇ ਨੇ ਨਹੀਂ ਦੇਖਿਆ। ਧੜ ਤੋਂ ਵੱਖ ਹੋਣ ਤੋਂ ਬਾਅਦ ਵੀ ਆਪਣਾ ਵਚਨ ਪੂਰਾ ਕਰਨਾ, ਇਹ ਸਿਰਫ ਖਾਲਸੇ ਦੀ ਸ਼ਹਾਦਤ ਹੀ ਦੱਸ ਸਕਦੀ ਹੈ। Baba Deep Singh Ji ਨੇ ਸਾਡੇ ਲਈ ਸਿਰਫ ਇੱਕ ਯੋਧਾ ਨਹੀਂ, ਸਗੋਂ ਵਾਹਿਗੁਰੂ ਜੀ ਦੇ ਘਰ ਲਈ ਸੱਚੀ ਨਿਭਾਵਟ ਦਾ ਪ੍ਰਤੀਕ ਹਨ। ਉਹ ਸਾਨੂੰ ਸਿਖਾਉਂਦੇ ਹਨ ਕਿ ਜਦੋਂ ਵੀ ਗੁਰੂ ਘਰ 'ਤੇ ਬਾਤ ਆਏ, ਤਾਂ ਆਪਣਾ ਸਭ ਕੁਝ ਵਾਰ ਦੇਣਾ ਹੀ ਅਸਲੀ ਸਿੱਖੀ ਹੈ। ਅੱਜ ਵੀ ਜਦੋਂ ਅਸੀਂ ਹਰਿਮੰਦਰ ਸਾਹਿਬ ਜੀ ਵੱਲ ਜਾਂਦੇ ਹਾਂ, ਸ਼ਹੀਦੀਆਂ ਦੇ ਅਸਥਾਨ 'ਤੇ ਮੱਥਾ ਟੇਕਦੇ ਹਾਂ, ਤਾਂ ਰੋਮ-ਰੋਮ ਕਹਿੰਦਾ ਹੈ, ਵਾਹਿਗੁਰੂ, ਸਾਨੂੰ ਵੀ Baba Deep Singh Ji ਵਰਗੀ ਨਿਭਾਵਟ, ਹਿੰਮਤ ਤੇ ਸੱਚਾ ਪਿਆਰ ਬਖਸ਼। ਜੇ ਤੁਸੀਂ ਵੀ ਇਸ ਕਹਾਣੀ ਦੀ ਪ੍ਰੇਰਣਾ ਲਈ ਹੈ, ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ, ਤਾਂ ਜੋ ਅਸੀਂ ਮਿਲ ਕੇ ਹਰ ਸਿੱਖ ਦੇ ਘਰ ਵਿੱਚ ਸ਼ਹੀਦਾਂ ਦੀਆਂ ਕਹਾਣੀਆਂ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।